ਅੱਧੇ ਰੇਟ, ਅੱਧੇ ਰੇਟ, ਅੱਧੇ ਰੇਟ, ਅੱਧੇ ਰੇਟ, ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ। ਇਹ ਸੂਟਾਂ ਤੇ, ਦਾਜ ਅਲਮਾਰੀ ਵਾਸਤੇ ਸੂਟਾਂ ਤੇ, ਤੁਹਾਡੀ ਇਹ ਬੇਟੀ ਦੀ ਮੈਰਿਜ, ਤੁਹਾਡੀ ਇਹ ਬੇਟੇ ਦੀ ਮੈਰਿਜ, ਅਸੀਂ ਲੈ ਕੇ ਆਏ ਨਵੀਆਂ ਚੀਜ਼ਾਂ, ਉਹ ਵੀ ਅੱਧੇ ਰੇਟ ਤੇ ਭਾਜੀ, ਅੱਧੇ ਰੇਟ ਤੇ।
ਮੈਂ ਕਿਹਾ ਜਮਾ ਅੱਧੇ ਰੇਟ ਤੇ ਜੀ, ਅੱਧੇ ਰੇਟ ਤੇ ਡਿਸਕਾਊਂਟ ਵਾਲੇ ਬਹੁਤ ਹੀ ਸੋਹਣੇ ਸੋਹਣੇ ਪਾਰਟੀ ਵੇਅਰ ਸੂਟ ਲੈ ਕੇ ਆਏ ਆ ਵਿਆਹ ਸ਼ਾਦੀਆਂ ਵਾਸਤੇ, ਵਰਤਾਂ ਵਾਸਤੇ।
ਬਿਲਕੁਲ ਬਿਲਕੁਲ ਜੀ, ਜੋ ਸਾਡੀਆਂ ਚੀਜ਼ਾਂ ਮਿਲਣਗੀਆਂ, ਜੋ ਸਾਡੇ ਕੋਲ ਵੈਰਾਈਟੀ ਮਿਲੂਗੀ, ਆਪਣਾ ਚੈਲੰਜ ਹੈ ਜੀ, ਸਿੱਧੀ ਗੱਲ ਹੈ। ਪੂਰੇ ਬਾਜ਼ਾਰ ਨਾਲ ਚੈਲੰਜ ਹੈ, ਬਠਿੰਡੇ ਇੱਕੋ ਦੁਕਾਨ ਹੈ, ਬਠਿੰਡੇ ਵਾਲੇ ਦੀ ਇੱਕੋ ਦੁਕਾਨ ਹੈ, ਗੋਠੀ ਵਾਲੇ ਦੀ। ਉਹ ਗੋਠੀ ਵਾਲੇ ਕਹਿੰਦੇ ਖੁੱਲਾ ਚੈਲੰਜ, ਸਾਡੇ ਰੇਟ, ਸਾਡੀ ਕੁਆਲਿਟੀ, ਸਾਡੇ ਡਿਜ਼ਾਈਨ ਕੋਈ ਦੇ ਕੇ ਦਿਖਾਵੇ। ਆਹ ਦੇਖੋ ਜੀ।
ਕਿਹੜਾ ਡਿਜ਼ਾਈਨ ਹੈ ਭਾਜੀ ਤੁਹਾਡੇ ਕੋਲ?
ਆਹ ਦੇਖੋ ਭਾਜੀ, ਆਹ ਦੇਖੋ ਭਾਜੀ, ਲਖਨਊ ਕਾਰਖਾਨਾ ਖੋਲ੍ਹਤਾ।
ਅੱਛਾ।
ਕਾਰਖਾਨਾ ਖੋਲ੍ਹਤਾ ਵਰਕ ਦਾ ਭਾਜੀ, ਆਹ ਲਓ।
ਅੱਛਾ, ਨਵੀਆਂ ਚੀਜ਼ਾਂ ਆ ਗਈਆਂ।
ਨਵੀਆਂ ਚੀਜ਼ਾਂ, ਆਹ ਲਓ, ਚੈੱਕ ਕਰੋ ਭਾਜੀ।
ਨਵੇਂ ਕੱਪੜੇ।
ਇਹ ਆਹ ਦੇਖੋ ਯਾਰ ਤੂੰ।
ਜਮਾ ਨਵੇਂ ਵੀਰੇ, ਜਮਾ ਨਵੇਂ।
ਇਹ ਆਹ ਦੇਖ, ਇੱਧਰ ਦੇਖ।
ਭਾਜੀ, ਮੈਂ ਸੂਟ ਦਿਖਾ ਦਾਂ ਪਹਿਲਾਂ।
ਹਾਂਜੀ ਹਾਂਜੀ, ਆਹ ਲਓ ਭਾਜੀ, ਦਿਖਾਓ, ਸੂਟ ਦਿਖਾਓ ਜੀ।
ਬਹੁਤ ਸੋਹਣਾ ਵਰਕ ਹੈ।
ਐਡੇ ਸੋਹਣੇ ਸੋਹਣੇ ਵਰਕ ਵਾਲੇ, ਐਡੇ ਪਾਰਟੀ ਵੇਅਰ ਸੂਟ, ਐਡੇ ਸਾਨਾ ਵੱਡੀ ਗੱਲ ਪਤਾ ਕੀ, ਅਗਰ ਤੁਸੀਂ ਚੀਜ਼ ਲੈਣੀ ਨਾ, ਪੈਸੇ ਲਾਣੇ ਹੈ ਤੇ ਪੈਸੇ ਨਾਲ ਹੱਕ ਲੈਣਾ ਹੈ ਤੇ ਨਵੀਂ ਚੀਜ਼ ਲੈਣੀ ਹੈ ਤੇ ਪੈਸੇ ਲਾਏ ਦੁੱਖ ਨਾ ਹੋਵੇ। ਸਾਡਾ ਵੱਡੀ ਗੱਲ, ਮੇਨ ਗੱਲ ਹੈ ਜੀ, ਪੈਸੇ ਲੱਗੇ ਦੁੱਖ ਨਹੀਂ ਹੋਣਾ ਚਾਹੀਦਾ। ਪੈਸੇ ਲਾ ਕੇ ਵੀ ਦੁੱਖ ਹੋਵੇ ਨਾ, ਕੋਈ ਫਾਇਦਾ ਨਹੀਂ ਕੱਪੜੇ ਲੈਣ ਦਾ ਜੀ। ਅਸੀਂ ਕਹਾਂਗੇ ਖੁੱਲਾ ਚੈਲੰਜ, ਸਾਡੇ ਰੇਟ, ਸਾਡੀ ਕੁਆਲਿਟੀ, ਸਾਡੇ ਡਿਜ਼ਾਈਨ ਅੱਧੇ ਰੇਟ ਤੇ ਭਾਈ। ਆਹ ਦੇਖੋ ਭਾਈ, ਚੱਲ ਭਾਈ ਦੁਪੱਟਾ ਹੋ।
ਦੁਪੱਟੇ ਦਿਖਾਓ ਭਾਜੀ।
ਲਓ, ਸੂਟ ਕਰ ਲਿਆ ਤੁਸੀਂ ਚੈੱਕ ਤੇ ਹੁਣ ਕਰੋ ਜੀ ਦੁਪੱਟਾ।
ਕਿਆ ਬਾਤ ਹੈ ਜੀ।
ਭਾਜੀ ਦੁਪੱਟਾ।
ਜਮਾਂ ਨਵੀਆਂ ਚੀਜ਼ਾਂ ਲੈ ਕੇ ਆ ਗਏ।
ਇਹ ਸੂਟ ਮੈਂ ਕਿਹਾ ਜਾਗੋ ਤੇ ਪਾ ਕੇ, ਵਿਆਹ ਤੇ ਪਾ ਕੇ ਫੁੱਲ ਡਾਂਸ ਕਰੋ। ਬਹੁਤ ਸੋਹਣੇ ਸੋਹਣੇ ਸੂਟ ਆ ਗਏ ਵੀਰੇ, ਦਾਜ ਵਰੀ ਵਾਲੇ ਪਾਰਟੀ ਵੇਅਰ।
ਨਾ ਤੁਹਾਨੂੰ ਲੁਧਿਆਣੇ ਜਾਣ ਦੀ ਲੋੜ ਹੈ, ਨਾ ਤੁਹਾਨੂੰ ਅੰਬਾਲੇ ਜਾਣ ਦੀ ਲੋੜ ਹੈ, ਨਾ ਤੁਹਾਨੂੰ ਦਿੱਲੀ ਜਾਣ ਦੀ ਲੋੜ ਹੈ। ਤੁਹਾਡੇ ਸ਼ਹਿਰ 'ਚ, ਤੁਹਾਡੇ ਆਪਣੇ ਸ਼ਹਿਰ 'ਚ, ਤੁਹਾਡੇ ਬਠਿੰਡੇ ਸ਼ਹਿਰ 'ਚ, ਤੁਹਾਡੇ ਬਠਿੰਡੇ ਸ਼ਹਿਰ ਦੀ ਗੱਲ ਕਰ ਰਹੇ ਹਾਂ, ਬਠਿੰਡੇ ਸ਼ਹਿਰ ਦੇ, ਤੁਹਾਡਾ ਆਪਣਾ ਸ਼ਹਿਰ, ਤੁਹਾਡੇ ਆਪਣੇ ਸ਼ਹਿਰ 'ਚ ਇਹਦੇ ਮਿਲੂਗੀ ਸੋਹਣੀ ਸੋਹਣੀ ਅੱਧੇ ਰੇਟਾਂ ਤੇ ਨਵੇਂ design, fancy look, party wear suit 50% off ਤੇ ਭਾਈ।
ਮੈਂ ਕਿਹਾ ਜਮਾ ਜੀ ਜਮਾ 50% ਆਫ ਵਾਲੇ ਸੂਟ ਆ ਗਏ ਨੇ ਤੇ ਆ ਵੀ ਸੋਹਣੇ ਸੋਹਣੇ ਡਿਜ਼ਾਈਨ ਗਏ ਨੇ। ਲਓ ਜੀ, ਕੋਈ ਕਲਰ, ਕੋਈ ਡਿਜ਼ਾਈਨ ਐਸਾ ਨਹੀਂ
ਭਾਜੀ, ਡਿਜ਼ਾਈਨ ਦਿਖਾ ਦਿਓ ਥੱਲੇ ਕਿਹੜੇ ਡਿਜ਼ਾਈਨ ਪਏ ਆ।
ਆ ਲੈ, ਆ ਲੈ ਵੀਰੇ, ਡਿਜ਼ਾਈਨ ਚੈੱਕ ਕਰ। ਅਚਕਨ ਸਟਾਈਲ ਦੇ ਵਿੱਚ ਥ੍ਰੈਡ ਵਰਕ ਕੀਤਾ ਹੋਇਆ, ਨਾਲ ਆ ਪਿੱਟੇ ਦਾ ਕੰਮ ਤੇ ਦੁਪੱਟਾ ਜਿਹੜਾ ਹੈ, ਮੈਂ ਕਿਹਾ ਭਾਜੀ ਦੁਪੱਟਾ ਵੀ ਬਹੁਤ ਸੋਹਣਾ ਤਿਆਰ ਕੀਤਾ ਹੋਇਆ। ਇਹ ਸਾਰੇ ਅੱਜ ਦੇ ਡਿਜ਼ਾਈਨ ਹੈ ਵੀਰੇ, ਅੱਜ ਦੇ।
ਬਿਲਕੁਲ ਸਹੀ ਗੱਲ ਹੈ ਜੀ, ਇਹ ਦਬਕੇ ਦਾ ਕੰਮ ਹੈ ਜੀ। ਇਸ ਟਾਈਮ ਦਬਕੇ ਨੂੰ ਯਾਰ ਰੱਖੀ ਧੂਮ। ਪਹਿਲਾਂ ਚੱਲਦਾ ਸੀ ਨੀਮ ਜਰੀ ਦਾ, ਹੁਣ ਚੱਲ ਰਿਹਾ ਦਬਕਾ। ਇਹ ਦਬਕਾ ਨੰਬਰ 1। ਅਗਰ ਤੁਹਾਡੇ ਘਰੇ ਫੰਕਸ਼ਨ ਹੈ, ਤੁਹਾਡੀ ਇਹ ਬੇਟੀ ਦੀ ਮੈਰਿਜ, ਤੁਹਾਡੀ ਇਹ ਬੇਟੇ ਦੀ ਮੈਰਿਜ, ਅਸੀਂ ਦਵਾਂਗੇ 50% ਆਫ, 50% ਡਿਸਕਾਊਂਟ ਦਾ ਭਾਜੀ।
50 off, 50 off, 50 off, 50% off.
ਗੋਠੀ ਵਾਲੇ ਦੇ ਰਹੇ ਹੈ ਨਵੀਂ ਵੈਰਾਈਟੀ 50% ਆਫ ਤੇ, ਓਵਰ ਐਂਡ ਆਊਟ।
ਆਹ ਕੀ ਕਰੀ ਜਾਂਦਾ ਪ੍ਰਦੀਪ ਜੀ, ਆਹ ਕੀ ਕਰੀ ਜਾਂਦਾ?
ਆਫ ਤੇ ਦੇ ਰਹੇ ਆ ਗੋਠੀ ਵਾਲੇ, ਦਾਜ ਐਂਡ ਵਰੀ ਵਾਲੇ 50% ਆਫ ਤੇ।
ਹੈਲੋ, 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 ਤੂੰ ਬਾਰਡਰ ਤੇ ਬੈਠਾ ਯਾਰ।
ਉਹ ਬਾਈ ਜੀ, ਬਾਰਡਰ ਹੀ ਹੈ ਆਪਣਾ ਜਿਹੜਾ ਸ਼ਹਿਰ ਹੈ ਨਾ।
ਹਾਂਜੀ।
ਇਹ ਬਾਰਡਰ ਹੀ ਸਮਝੋ।
ਲੋ ਜੀ, ਬਾਰਡਰ ਇਲਾਕਾ ਸ਼ਹਿਰ ਬਠਿੰਡਾ ਸ਼ਹਿਰ, ਬਾਰਡਰ ਇਲਾਕਾ ਸ਼ਹਿਰ ਬਠਿੰਡਾ ਸ਼ਹਿਰ, ਤੁਹਾਡੇ ਵਾਸਤੇ ਲੈ ਕੇ ਆਏ ਪਾਰਟੀ ਵੇਅਰ ਸੂਟ ਅੱਧੇ ਰੇਟਾਂ ਤੇ ਭਾਜੀ।
ਅੱਧੇ ਰੇਟਾਂ ਤੇ ਜੀ।
ਆਹ ਡਿਜ਼ਾਈਨ ਦਿਖਾਓ ਭਾਜੀ, ਡਿਜ਼ਾਈਨ, ਡਿਜ਼ਾਈਨ ਦਿਖਾਓ ਭਾਜੀ, ਨਵੇਂ ਨਵੇਂ।
ਭਾਜੀ, ਉਹ ਤਾਂ ਮਾੜਾ ਜਿਹਾ ਦੱਸ ਦਿਓ, ਡਿਜ਼ਾਈਨ और रंग ऐसे।
रंग और डिजाइन ऐसे कि झूमने को दिल चाहे।
ਵਾਹ ਜੀ।
रेट इतने कम है कि खरीदने को दिल चाहे।
रेट इतने कम के खरीदने को दिल चाहे। ਬਠਿੰਡੇ ਵਾਲੇ, ਗੋਠੀ ਵਾਲੇ, ਗੋਠੀ ਵਾਲੇ, ਬਠਿੰਡੇ ਵਾਲੇ, ਤੁਹਾਡੇ ਵਾਸਤੇ ਲੈ ਕੇ ਆਏ ਨਵੀਆਂ ਚੀਜ਼ਾਂ ਡਿਸਕਾਊਂਟ ਤੇ। ਅਸਲ ਡਿਜ਼ਾਈਨ ਸਾਰੇ, ਸਾਰੇ। ਆਹ ਦੇਖੋ ਭਾਜੀ, ਆਹ ਚੈੱਕ ਕਰੋ।
ਡਿਜ਼ਾਈਨ ਦਿਖਾਓ ਜੀ, ਬਹੁਤ ਡਿਜ਼ਾਈਨ ਆ ਗਏ।
ਇੱਧਰ ਦੇਖ ਵੀਰੇ, ਇੱਧਰ ਆਹ ਦੇਖੋ ਭਾਜੀ, ਇੱਧਰ ਦੇਖੋ।
ਭਾਜੀ, ਦੁਪੱਟਾ ਹੀ ਬਹੁਤ ਸੋਹਣਾ ਇਹ।
ਨਹੀਂ ਮਿਲਨੇ, ਨਹੀਂ ਮਿਲਨੇ। ਦਾਜ ਨੇ ਵਰੀ ਬਣਾਣੀ ਨਾ, ਅੱਖਾਂ ਮੀਚ ਕੇ ਗੋਠੀ ਵਾਲੇ ਆਇਓ, ਅੱਧੇ ਰੇਟ ਦਵਾਂਗੇ, ਸਾਰੇ ਡਿਜ਼ਾਈਨ ਨਵੇਂ ਦਵਾਂਗੇ, ਫੈਂਸੀ ਲੁੱਕ ਦਵਾਂਗੇ, ਪਾਰਟੀ ਵੇਅਰ ਸੂਟ ਦਵਾਂਗੇ। ਆ ਲਓ ਭਾਜੀ, ਚੈੱਕ ਕਰੋ।
ਅੱਗੇ ਆ ਜਾਓ, ਅੱਗੇ।
ਆ ਲਓ, ਚੈੱਕ ਕਰੋ ਵੀਰੇ। ਆਹ ਦੇਖ, ਇੱਧਰ ਦੇਖ ਭਰਾ, ਇੱਧਰ ਦੇਖ।
ਓਹੋ ਹੋ, ਕੀ ਬਾਤ
ਕਿਹੜਾ ਕੰਮ ਹੈ ਪ੍ਰਦੀਪ ਜੀ?
ਨੀਮ ਜਰੀ।
ਨੀਮ।
ਚੈੱਕ ਕਰੋ ਭਾਜੀ, ਕੰਮ ਚੈੱਕ ਕਰੋ।
ਸਾਰਾ ਜਰਕਨ ਵਰਕ ਆ ਗਿਆ।
ਆ ਫੜੀ ਭਾਜੀ।
ਵਾਹ ਜੀ ਵਾਹ।
ਐਡਾ ਸੋਹਣਾ ਦੁਪੱਟਾ। ਅਗਰ ਤੁਸੀਂ ਸਰਦਾਰੀ ਦੁਪੱਟੇ, ਸਿਰ ਤੇ ਰੁਕਣਾ ਦੁਪੱਟੇ ਲੈਕ ਕਰਦੇ ਹੋ ਪੰਜਾਬੀ ਲੁੱਕ ਦੇ ਅੰਦਰ, ਅਸੀਂ ਦੇਣ ਜਾ ਰਹੇ ਹਾਂ 50% ਆਫ ਭਾਜੀ।
ਦੁਪੱਟਾ ਦਿਖਾਈਓ ਭਾਜੀ ਐਂ ਕਰਕੇ। ਉਹ ਕੀ ਬਾਤ।
ਚੈੱਕ ਕਰ।
ਬਹੁਤ ਸੋਹਣਾ ਸਾਰਾ ਵਰਕ ਹੋਇਆ ਹੋਇਆ।
ਸਰਦਾਰੀ ਬਾਈ।
ਸਾਰਾ ਜਰਕਨ ਦਾ ਵਰਕ ਹੈ ਵੀਰੇ।
ਹੈਂ?
ਜਰਕਨ ਦਾ ਵਰਕ ਹੈ ਔਰ ਰੇਟ ਹੈ ਅੱਧੇ।
ਭਾਜੀ, ਸਟੋਲ ਨਹੀਂ ਹੈ ਵੀ ਗਲ ਚ ਮਾਰਿਆ, ਚੁੰਨੀ ਹੈ। ਪੰਜਾਬ ਦੀ ਸ਼ਾਨ।
ਭਾਜੀ, ਆਹ ਕੀ ਹੈ? ਬਹੁਤ ਸੂਟ।
ਆਹ ਸੂਟ ਹੈ ਭਾਜੀ।
ਆਹ ਸੂਟ ਦੇ ਘੇਰੇ ਤੇ।
ਆਹ ਸੂਟ ਦਾ ਘੇਰਾ ਵੀਰੇ, ਆਹ ਬਾਜੂ ਹੈ ਵੀਰੇ, ਆਹ ਰੇਂਜ ਤੱਕ 11,600 ਦਾ, 5800 ਰੁਪਏ ਦਾ ਜਲਪਰੀ ਭਾਜੀ।
ਜਲਪਰੀ।
ਜਲਪਰੀ ਹੈ ਵੇਖ ਭਾਜੀ।
ਤੇ ਭਾਜੀ,
ਇਸ ਦਾ ਨਾਮ ਹੈ?
ਹਾਂਜੀ ਭਾਜੀ।
ਕੱਪੜੇ ਦਾ?
ਕੱਪੜੇ ਦਾ ਭਾਜੀ।
ਜਲਪਰੀ।
ਜਲਪਰੀ। ਉਹ ਜਿੰਨੇ ਡਿਜ਼ਾਈਨ ਆਣਗੇ ਅੱਜ ਭਾਜੀ।
ਆਹ ਕਿਹੜਾ ਵਰਕ ਆ ਗਿਆ ਪ੍ਰਦੀਪ ਜੀ?
ਇਹ ਹੈ ਵੀਰੇ ਥ੍ਰੈਡ ਦਾ ਵਰਕ।
ਹੈਂ?
ਥ੍ਰੈਡ ਤੇ ਪਰਲ।
ਆਹਾ।
ਆਹ ਥ੍ਰੈਡ, ਆਹ ਸਾਰਾ ਹੀ ਕੰਮ, ਸਾਰਾ ਹੀ ਕੰਮ, ਸਾਰਾ ਹੀ ਕੰਮ ਹੱਥ ਦਾ ਬਾਈ।
ਬਹੁਤ ਸੋਹਣਾ ਵਰਕ ਹੈ ਭਾਜੀ ਇਹ ਤਾਂ।
ਆਹ ਸਾਰਾ ਕੰਮ ਹੱਥ ਦਾ ਭਾਜੀ। ਉਹ ਜਿੰਨੇ ਡਿਜ਼ਾਈਨ ਆਣਗੇ, ਇੱਧਰ ਅੱਗੇ ਦੇਖ ਡਿਜ਼ਾਈਨ ਦਬਕਾ।
ਓਹੋ ਹੋ, ਕੀ ਬਾਤ ਹੈ ਜੀ।
ਕਲਰ ਦੇਖੋ ਜੀ, ਕਿੱਡੇ ਸੋਹਣੇ ਕਲਰ ਹੈ।
ਭਾਜੀ।
ਹਾਂਜੀ।
ਆਪਾਂ ਚੈਲੰਜ ਕਰਦੇ ਹਾਂ।
ਹਾਂਜੀ।
ਚੈਲੰਜ ਗੱਲ ਕਰਾਂ ਮੈਂ?
ਚੈਲੰਜ।
ਚੈਲੰਜ ਦੀ ਗੱਲ ਕਰਾਂ, ਬਠਿੰਡੇ ਸ਼ਹਿਰ ਦੇ ਅੰਦਰ।
ਅੱਛਾ ਜੀ।
ਕਹਿੰਦੀ ਕਰਦੀ ਦੁਕਾਨ ਤੇ।
ਠੀਕ ਹੈ ਜੀ।
ਤੁਹਾਨੂੰ ਆਹ ਕੰਬੀਨੇਸ਼ਨ ਮਿਲ ਜਾਣਾ, ਆਹ ਪਹਿਨ ਲੈਂਦੇ ਭਾਈ।
ਨਹੀਂ ਮਿਲਦਾ ਜੀ, ਕੰਟਰਾਸਟ।
ਪੁਰਾਣੇ ਕੰਟਰਾਸਟ ਮਿਲਣਗੇ। ਬਿਲਕੁਲ, ਆਹ ਕੰਟਰਾਸਟ ਤੁਹਾਨੂੰ, ਇਹ ਆ ਲਓ, ਆਹ ਸੂਟ ਹੈ ਭਾਜੀ।
ਕੰਮ ਦੇਖੋ ਜੀ।
ਇਹ ਆਹ ਬਾਟਮ ਫਰੋਜੀ ਕਲਰ ਦੀ, ਆਹ ਦੁਪੱਟਾ ਜੀ। ਐਡੇ ਸੋਹਣੇ ਸੋਹਣੇ ਕੰਮ ਅਸੀਂ ਦੇਣ ਜਾ ਰਹੇ ਹਾਂ 50% ਆਫ ਤੇ। ਅਗਰ ਤੁਹਾਡੇ ਘਰੇ ਇਹ ਬੇਟੀ ਦੀ ਮੈਰਿਜ, ਤੁਹਾਡੇ ਘਰੇ ਬੇਟੇ ਦੀ ਮੈਰਿਜ, ਅਸੀਂ ਦਵਾਂਗੇ ਅੱਧੇ ਰੇਟ।
ਅੱਧੇ ਰੇਟ, ਅੱਧੇ ਰੇਟ, 50% ਆਫ, ਓਵਰ ਐਂਡ ਆਊਟ।
ਅੱਧੇ ਰੇਟ, ਅੱਧੇ ਰੇਟ, ਅੱਧੇ ਰੇਟ,
ਜਲਦ ਤੋਂ ਜਲਦ ਗੋਠੀ ਵਾਲਿਆਂ ਦੇ ਪਹੁੰਚੋ।